ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਤੁਹਾਨੂੰ ਅਸੀਂ ਦੱਸਾਂਗੇ ਕਮੀਜ਼ ਦੀ ਕਟਾਈ। ਠੀਕ ਹੈ ਜੀ, ਮੈਂ ਦੋਨੋਂ ਪੱਲੇ ਉਤਾਰੇ ਹੋਏ ਆ। ਠੀਕ ਹੈ ਜੀ, ਜਿਸ ਦੀ ਕਮੀਜ਼ ਦੀ ਤਿਆਰ ਲੈਂਥ ਹੈਗੀ ਆਪਣੇ ਕੋਲ 38 ਇੰਚ। ਠੀਕ ਹੈ ਜੀ, ਘੇਰਾ ਹੈਗਾ ਆਪਣੇ ਕੋਲ 21 ਇੰਚ। ਆ ਦੇਖੋ 38 ਇੰਚ, ਬਾਕੀ ਐਕਸਟਰਾ ਕੱਪੜਾ ਆਪਣਾ ਫੋਲਡਿੰਗ ਲਈ ਹੈ। ਠੀਕ ਹੈ ਜੀ, ਘੇਰਾ ਆਪਣੇ ਕੋਲ 10.5 ਇੰਚ, 10.5 ਇੰਚ ਦਾ ਡਬਲ ਆਪਣੇ ਕੋਲ ਹੋ ਗਿਆ 21 ਇੰਚ। ਠੀਕ ਹੈ ਜੀ, ਬਾਕੀ 2 ਇੰਚ ਆਪਣੇ ਕੋਲ ਫੋਲਡਿੰਗ ਲਈ ਮਾਰਜਨ ਹੈ। ਆ ਲਓ ਜੀ, ਦੇਖੋ ਜੀ। ਠੀਕ ਹੈ ਜੀ, ਤੇ ਕਮੀਜ਼ ਦੇ ਦੋਨੋਂ ਬੰਦ ਪੱਲੇ ਮੇਰੀ ਸਾਈਡ ਤੇ ਹੈ ਜੀ। ਠੀਕ ਹੈ ਜੀ, ਓਪਨ ਹਿੱਸਾ ਇਸ ਸਾਈਡ ਤੇ ਆ ਗਿਆ ਜੀ। ਠੀਕ ਹੈ ਜੀ। ਹਾਂਜੀ, ਇਹਨਾਂ ਦਾ ਪਿਛਲਾ ਗਲਾ ਹੈਗਾ ਹੈ ਜੀ 5.5 ਇੰਚ ਤਿਆਰ। ਠੀਕ ਹੈ ਜੀ, ਉਸ ਹਿਸਾਬ ਨਾਲ ਅਸੀਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਜੋ ਕਿ ਲੱਗੇਗਾ 6.5 ਇੰਚ ਤੇ। ਠੀਕ ਹੈ ਜੀ, ਬੰਦ ਵਾਲੀ ਸਾਈਡ ਤੋਂ ਅਸੀਂ ਨਿਸ਼ਾਨ ਲਗਾਉਣਾ ਹੈ 6.5 ਇੰਚ ਦਾ। ਠੀਕ ਹੈ ਜੀ, ਇੱਥੇ ਅਸੀਂ ਲਾਵਾਂਗੇ 7 ਇੰਚ ਤੇ ਨਿਸ਼ਾਨ। ਇੱਧਰੋਂ ਅਸੀਂ ਇੱਕ ਵਾਰੀ ਫੇਰ ਦੁਬਾਰਾ ਮਿਣ ਲਾਂਗੇ 6.5 ਇੰਚ। ਠੀਕ ਹੈ ਜੀ, ਇੱਕ ਅਸੀਂ ਸਕੁਅਰ ਬਾਕਸ ਬਣਾ ਲਾਂਗੇ। ਹਾਂਜੀ, ਅੱਗੇ ਆਪਣੇ ਕੋਲ ਛਾਤੀ ਦਾ ਨਿਸ਼ਾਨ ਹੈਗਾ, ਛਾਤੀ ਇਹਨਾਂ ਦੀ ਹੈਗੀ 19 ਇੰਚ। ਠੀਕ ਹੈ ਜੀ, 19 ਇੰਚ ਸਿਰਫ ਇੱਕ ਫਰੰਟ ਤੋਂ ਹੈ ਜੀ। ਠੀਕ ਹੈ ਜੀ, ਡਬਲ ਆਪਣੀ ਆ ਗਈ 38 ਇੰਚ, 38 ਇੰਚ। 19.5 ਦਾ ਆਪਣੇ ਕੋਲ ਹਾਫ ਆ ਗਿਆ, ਸੌਰੀ 19 ਦਾ ਹਾਫ ਆਪਣੇ ਕੋਲ ਆ ਗਿਆ 9.5 ਇੰਚ। ਠੀਕ ਹੈ ਜੀ, ਕਮਰ ਦਾ ਨਿਸ਼ਾਨ ਅਸੀਂ ਲਾਵਾਂਗੇ 14 ਇੰਚ ਤੋਂ। ਠੀਕ ਹੈ ਜੀ, ਕਮਰ ਹੈਗੀ ਇਹਨਾਂ ਦੀ 18 ਇੰਚ, 18 ਦਾ ਹਾਫ ਆ ਗਿਆ 9 ਇੰਚ। ਠੀਕ ਹੈ ਜੀ, ਅੱਧਾ ਇੰਚ ਅਸੀਂ ਵਧਾਵਾਂਗੇ ਕਿਉਂਕਿ ਅਸੀਂ ਪਲੇਟਾਂ ਪਾਉਣੀਆਂ ਜੀ ਇੱਥੇ। ਠੀਕ ਹੈ ਜੀ, ਅੱਗੇ ਅਸੀਂ ਲਾਵਾਂਗੇ 22 ਇੰਚ ਤੋਂ ਨਿਸ਼ਾਨ। ਠੀਕ ਹੈ ਜੀ, ਤੇ ਇਹਨਾਂ ਦਾ ਹਿੱਪ ਹੈਗੀ ਆ ਆਪਣੇ ਕੋਲ 21 ਇੰਚ। ਠੀਕ ਹੈ ਜੀ, 10.5 ਇੰਚ। ਹਾਂਜੀ, ਹੁਣ ਤੁਸੀਂ ਦੇਖੋ ਜੀ, ਪਹਿਲਾਂ ਅਸੀਂ ਜਿਹੜੀ ਸਾਂਝੀ ਗੋਲਾਈ ਪਾਉਣੀ, ਠੀਕ ਹੈ ਜੀ, ਜਿਹੜੀ ਫਰੰਟ ਔਰ ਬੈਕ ਤੇ ਇਕੱਠੇ ਪੈਂਦੀ। ਦੇਖਿਓ ਜੀ, 1.5 ਇੰਚ ਦਾ ਗੈਪ ਹੋਊਗਾ। ਆ ਲਓ ਜੀ, ਠੀਕ ਹੈ ਜੀ। ਆਪਾਂ ਜਿੱਥੇ ਛਾਤੀ ਦਾ ਨਿਸ਼ਾਨ ਉੱਥੇ ਜਾ ਕੇ ਅਸੀਂ ਮਿਲਾਤੀ। ਹੁਣ ਅਸੀਂ ਇੰਚ, ਠੀਕ ਹੈ ਜੀ, ਇੰਚ, 0.75 ਇੰਚ ਤੋਂ ਅਸੀਂ ਨਿਸ਼ਾਨ ਲਗਾ ਦਾਂਗੇ। ਇਹ ਫਰੰਟ ਕਾਟ ਆਪਣੀ ਪਊਗੀ, ਠੀਕ ਹੈ ਜੀ। ਹੁਣ ਜਿੱਥੇ ਅਸੀਂ ਆਹ ਤੀਰਾ ਰੱਖਿਆ ਹੈ ਜੀ, ਤੀਰੇ ਵਾਲੀ ਸਾਈਡ ਤੋਂ ਅੱਧਾ ਕੁ ਇੰਚ, ਆਹ ਦੇਖੋ ਅੱਧਾ ਇੰਚ ਹੋਊਗਾ, ਲਓ ਜੀ, ਠੀਕ ਹੈ ਜੀ। ਜਿੰਨਾ ਆਪਣਾ ਗਲ ਤਿਆਰ ਹੈ, ਜਿੰਨਾ ਚੌੜਾ ਅਸੀਂ ਪਾਉਣਾ, ਠੀਕ ਹੈ ਜੀ, 2.75 ਇੰਚ ਹੈ ਜੀ। ਆ ਲਓ ਜੀ, ਬਸ ਉੱਥੇ ਨਿਸ਼ਾਨ ਲਗਾ ਕੇ ਅਸੀਂ ਤਿਰਛਾ ਮਿਲਾ ਦੇਣਾ, ਠੀਕ ਹੈ ਜੀ। ਹਾਂਜੀ, ਹੁਣ ਆਪਣੇ ਪਲੇਟਾਂ ਦੇ ਨਿਸ਼ਾਨ ਹੈ ਜੀ। ਇੱਥੋਂ 12 ਇੰਚ ਤੋਂ ਅਸੀਂ ਪਲੇਟ ਪਾਵਾਂਗੇ, ਠੀਕ ਹੈ ਜੀ, ਜਿਹਦਾ ਗੈਪ ਆਪਣਾ ਹੋਊਗਾ 3.5 ਇੰਚ ਤੇ ਲੰਬੀ ਹੋਊਗੀ ਇਹ 7.5 ਇੰਚ ਦੀ, ਠੀਕ ਹੈ ਜੀ। ਗੈਪ ਆਪਣੇ ਕੋਲ ਆਊਗਾ 3.5 ਇੰਚ, ਇਹਨੂੰ ਅਸੀਂ ਮਿਲਾ ਦਾਂਗੇ। ਹਾਂਜੀ, ਠੀਕ ਹੈ ਜੀ। ਸੇਮ ਇਸੇ ਤਰ੍ਹਾਂ ਇਸ ਸਾਈਡ ਤੇ ਅਸੀਂ ਨਿਸ਼ਾਨ ਲਗਾ ਦਾਂਗੇ, ਹਲਕੇ ਹਲਕੇ ਮਾਰ ਕੇ ਇੱਥੇ ਦਿਖ ਵੀ ਰਹੇ ਆ। ਹਾਂਜੀ, 12 ਇੰਚ ਤੋਂ ਅਸੀਂ ਨਿਸ਼ਾਨ ਲਗਾਵਾਂਗੇ, 11.5 ਇੰਚ ਆਪਣੀ ਪਲੇਟ ਤਿਆਰ ਰਹਿ ਜਾਣੀ ਹੈ, ਠੀਕ ਹੈ ਜੀ। 3.5 ਇੰਚ ਦਾ ਗੈਪ, 7.5 ਇੰਚ ਤੇ ਅਸੀਂ ਪਲੇਟ ਦੀ ਲੰਬਾਈ ਰੱਖ ਦਿੱਤੀ ਹੈ ਤੇ 3.5 ਇੰਚ ਦਾ ਦੁਬਾਰਾ ਤੋਂ gap, same as it is 12 inch. ਹਾਂਜੀ, ਠੀਕ ਹੈ ਜੀ। 7.5 ਇੰਚ ਦਾ ਗੈਪ ਲੰਬਾਈ, 3.5 ਇੰਚ ਦਾ ਗੈਪ ਆਪਣੀ ਸਿੱਧੀ ਅਸੀਂ ਮਿਲਾ ਦੇਣੀ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਜਿੰਨੇ ਸੌਖੇ ਤੋਂ ਸੌਖੇ ਤਰੀਕੇ ਨਾਲ ਅਸੀਂ ਤੁਹਾਨੂੰ ਸਮਝਾ ਸਕੀਏ। ਹਾਂਜੀ, ਵੀਡੀਓਜ਼ ਨੂੰ ਪਿਆਰ ਦਿਆ ਕਰੋ ਜੀ, ਤਾਂ ਕਿ ਅਸੀਂ ਵੀ ਮੋਟੀਵੇਟ ਹੋ ਸਕੀਏ ਹੋਰ ਵੀਡੀਓਜ਼ ਅਪਲੋਡ ਕਰਨ ਲਈ। ਹਾਂਜੀ, ਠੀਕ ਹੈ ਜੀ। ਕੱਪੜੇ ਨੂੰ ਅਸੀਂ ਬਰਾਬਰ ਲੈ ਲੈਣਾ, ਕੱਪੜਾ ਇਕੱਠਾ ਹੋ ਗਿਆ ਸੀ ਆਪਣਾ, ਸੌਰੀ। ਓਕੇ ਜੀ, ਹੁਣ ਅਸੀਂ ਆ ਦੇਖਿਓ ਜੀ, ਆਪਣਾ ਪਹਿਲਾਂ 7.5 ਇੰਚ ਦੀ ਆਪਣੀ ਲੰਬੀ ਪਲੇਟ ਹੈ, 7.5 ਦਾ ਆਪਣੇ ਕੋਲ ਆ ਗਿਆ ਜੀ 3.75 ਇੰਚ ਹਾਫ ਆ ਗਿਆ, ਠੀਕ ਹੈ ਜੀ। ਇਸ ਹਿਸਾਬ ਨਾਲ ਆਪਣੀ ਪਲੇਟ ਪੈਣੀ ਬਸ। ਇੱਥੋਂ ਅੱਧਾ ਅੱਧਾ ਇੰਚ ਦੋਨੇ ਪਾਸੇ ਤੋਂ ਆ ਜਾਣਾ। ਹੁਣ ਦੇਖੋ, ਜਦੋਂ ਆਪਣਾ ਦੋਨੋਂ ਪਾਸੇ ਤੋਂ ਅੱਧਾ ਅੱਧਾ ਇੰਚ ਆ ਜਾਣਾ, ਤਾਂ ਆਪਣੇ ਕੋਲ ਇੱਥੇ ਛਾਤੀ ਹੈਗੀ ਤੀ 9 ਇੰਚ ਨਾ 18 ਇੰਚ, ਤਾਂ ਅਸੀਂ ਅੱਧਾ ਇੰਚ ਵਧਾ ਲਿਆ ਇਸੇ ਕਰਕੇ, ਠੀਕ ਹੈ ਜੀ। ਇਹ ਰੀਜ਼ਨ ਹੁੰਦਾ ਆਪਣੇ ਕੋਲ ਵਧਾਉਣ ਦਾ।
ਹਾਂਜੀ, ਠੀਕ ਹੈ ਜੀ। ਹੁਣ ਕਟਿੰਗ ਕਰ ਦਾਂਗੇ ਜੀ ਅਸੀਂ। ਪਹਿਲਾਂ ਅਸੀਂ ਦੋਨੋਂ ਪੱਲਿਆਂ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਜਿਹੜੀ ਸੀ ਸਭ ਤੋਂ ਪਹਿਲਾਂ ਗੁਲਾਈ ਲਾਈ ਸੀ, ਉਹ ਕਟਿੰਗ ਹੋ ਗਈ ਹੈ। ਹੁਣ ਅਸੀਂ ਬੈਕ ਵਾਲਾ ਪੱਲਾ ਇੱਦਾਂ ਨੀਚੇ ਫੋਲਡ ਕਰ ਦੇਣਾ, ਠੀਕ ਹੈ ਜੀ। ਇੱਥੇ ਰੱਖ ਕੇ ਅਸੀਂ ਆਹ ਫਰੰਟ ਕੱਟ ਪਾ ਦੇਣਾ, ਠੀਕ ਹੈ ਜੀ। ਆਪਣਾ ਹੁਣ ਬੈਕ ਗਲ ਆ ਗਿਆ ਜੀ। ਬੈਕ ਗਲ ਮੈਂ ਤੁਹਾਨੂੰ ਦੱਸਿਆ ਸੀ ਕਿ 5.5 ਇੰਚ ਤਿਆਰ ਹੈ ਜੀ, ਠੀਕ ਹੈ ਜੀ। 2.75 ਇੰਚ ਤੋਂ ਅਸੀਂ ਨਿਸ਼ਾਨ ਲਾਵਾਂਗੇ। 5.5 ਇੰਚ ਆਪਣੇ ਕੋਲ ਤਿਆਰ ਹੈ। 6 ਇੰਚ ਦੀ ਅਸੀਂ ਕਟਿੰਗ ਕਰਾਂਗੇ ਕਿਉਂਕਿ ਅੱਧਾ ਇੰਚ ਆਪਣੇ ਕੋਲ ਮਾਰਜਨ ਆਉਣਾ ਹੁੰਦਾ ਹੈ ਜੀ, ਗਲ 'ਚ ਕੱਪੜਾ, ਮੋਢਿਆਂ 'ਚ ਕੱਪੜਾ ਦੇਣਾ ਹੁੰਦਾ, ਠੀਕ ਹੈ ਜੀ। ਬਸ ਹਲਕੀ ਜਿਹੀ ਰਾਊਂਡ ਜਿਹੀ ਗੁਲਾਈ ਦੇਤੀ ਹੈ। ਹਾਂਜੀ, ਬਸ ਕਟਿੰਗ ਤੁਹਾਡੇ ਅੱਗੇ ਤਿਆਰ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।